ਸੋਸ ਵੀ ਆ ਕਿ ਬੇਟੀ ਅਜੇ ਵਿੱਚ ਨਹੀਂ ਹੈਗੀ ਆ ਤਾਂ ਕਿਸ ਤਰ੍ਹਾਂ ਦੇਖਦੇ ਹੋ ਇਹ ਵਧਾਈਆਂ ਦੇ ਵੀ ਫੋਨ ਆ ਰਹੇ ਨੇ ਪਰ ਬੇਟੀ ਵਿੱਚ ਨਹੀਂ ਅਫਸੋਸ ਇਹ ਵੀ ਆ ਪਹਿਲਾਂ ਤਾਂ ਮੈਂ ਸ਼ੁਕਰਾਨਾ ਕਰਦਾ ਸੱਚਾ ਪਾਤਸ਼ਾਹ ਦਾ ਰੱਬ ਦਾ ਜਿਨ੍ਹਾਂ ਨੇ ਮੇਰੇ ਦੁੱਖ ਦੇ ਟਾਈਮ ਤੇ ਇੰਨੀ ਵਧੀਆ ਸਜਾਤ ਦਿਵਾਦੀ ਹੋਣ ਜੀ ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਇਹ ਜਿਹੜੇ ਜੱਜ ਸਾਹਿਬ ਹੈ ਇਹ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਇੱਥੇ ਦੇ ਨਹੀਂ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਮਹਾਰਜ ਜੁਰ ਕੇ ਜਿਹੜੇ ਪ੍ਰਧਾਨ ਉਹਨਾਂ ਦੇ ਪੁਰੇ ਬੇਨਤੀ ਕਰਦਾ ਇਹ ਜੱਜ ਸਾਹਿਬ ਸੁਪਰੀਮ ਕੋਰਟ ਦੇ ਜੱਜ ਚਾਹੀਦੇ ਆ ਜੀ ਠੀਕ ਹੈ ਜਿਹਨਾਂ ਸਾਨੂੰ ਇਨਸਾਫ ਦਿੱਤਾ ਦੋਧਰਾ ਦੁੱਧ ਪਾਣੀ ਦਾ ਪਾਣੀ ਕਰਕੇ ਦਿਖਾਦਾ ਅੱਜ ਇਹ ਜੱਜ ਸੁਪਰੀਮ ਕੋਰਟ ਦੇ ਚਾਹੀਦੇ ਦੂਜੇ ਨੰਬਰ ਤੇ ਪਰੇਵਿਕਾਰ ਘੁੰਮਣੀ ਨਹੀਂ ਤੇ ਬੀੜੀ ਗੁਪਤਾ ਇਹਨਾਂ ਦਾ ਜ਼ਿੰਦਗੀ ਜੀ ਦੇ ਨਹੀਂ ਦੇ ਸਕਦਾ ਤੁਹਾਡੇ ਜਰੀਏ ਮੀਡੀਆ ਦੇ ਨਾਲ ਹੀ ਕਹਿੰਦਾ ਜ਼ਿੰਦਗੀ ਜੀ ਮੈਂ ਦੇ ਨਹੀਂ ਦੇ ਸਕਦਾ ਜਿਹੜੀ ਅੱਜ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਵਾਈ ਹੈ ਜੀ ਤਾਂ ਅੱਜ ਇੱਕ ਖੁਸ਼ੀ ਦੇ ਵੀ ਅੰਸੂ ਸਮਝ ਸਕਦੇ ਆਪਾਂ ਇਹਨੂੰ ਖੁਸ਼ੀ ਤਾਂ ਬਹੁਤ ਆ ਪਰ ਕਮੀ ਇਸ ਚੀਜ਼ ਜਿਹੜੀ ਸਾਡੇ ਤੇ ਲੋਜ ਹੈ ਨਹੀਂ ਅੱਜ ਹਾਂਜੀ ਅੱਜ ਉਹਦਾ ਥੋੜਾ ਜਿਹਾ ਦਰਦ ਸਾਨੂੰ ਘਟ ਗਿਆ ਸਾਡੇ ਦਿਨ ਚੰਗੇ ਆ ਗਏ ਉਹਨਾਂ ਸਮਾਂ ਬੀਤੀ ਤੋਂ 2.5 ਸਾਲ ਲੱਗੇ ਸਜ਼ਾ ਦੌਰਾਨ ਨੂੰ ਅੱਜ ਫਾਈਨਲ ਸਜ਼ਾ ਆ ਗਈ ਅੱਜ ਬੇਟੇ ਜਿਹੜਾ ਸਮਾਂ ਬੀਤੀ ਹੋਇਆ ਹੁਣ ਤੱਕ ਤਾਂ ਸਾਨੂੰ ਮਾੜਾ ਲੱਗਦਾ ਲੇਕਿਨ ਅੱਜ ਕਹਿੰਦੇ ਆਂਦੇ ਵਧੀਆ ਬੀਤੀ ਹੋਇਆ ਜੋ ਟਾਈਮ ਲੱਗਿਆ ਠੀਕ ਨੱਗਿਆ ਬੇਟੇ ਜੱਜ ਸਾਹਿਬ ਦਾ ਇੱਡਾ ਫੈਸਲਾ ਲੈਣਾ ਸੀ ਟਾਈਮ ਤਾਂ ਲੱਗਣਾ ਸੀ ਦਿਲ ਰੋਜ ਵਾਸਤੇ ਕੁਝ ਦੋਸ਼ ਜਿਆਦਾ ਸਾਥ ਦਿੱਤਾ ਔਰ ਉਹ ਗਵਾਹਾਂ ਦੇ ਉੱਤੇ ਮੈਨੂੰ ਮਾਣ ਹੈ ਜਿਹੜੇ ਗਵਾਹ ਨੇ ਸੱਚ ਜੜ ਹੈਗਾ ਅਦਾਲ ਔਰ ਸੱਚ ਦੀ ਬਨਾਦ ਉੱਤੇ ਜਿਹੜਾ ਹੈਗਾ ਵਾ ਅੱਜ ਮਾਨਯੋਗ ਜੈ ਸਾਹਿਬ ਪੁਰੀ ਸਿੰਘਲ ਜੀ ਇਹ ਫੈਸਲਾ ਦੇ ਸਕੇ ਇੱਕ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਪਬਲਿਕ ਪ੍ਰੋਸੀਕਿਊਟਰ ਸ਼੍ਰੀ ਵੀਡੀ ਗੁਪਤਾ ਜੀ ਦਾ ਜਿਹੜੇ ਕਿ ਸ਼ੁਰੂ ਤੋਂ ਹੀ ਆ ਮੇਰੇ ਨਾਲ ਆਏ ਨੇ ਜਿਨ੍ਹਾਂ ਨੇ ਬਹੁਤ ਜ਼ਿਆਦਾ ਸ਼ੋਰ ਤੋਂ ਹੀ ਮਿਹਨਤ ਕੀਤੀ ਹੈ ਨਾਲ ਲੱਗੇ ਅਸੀਂ ਔਰ ਇਹ ਕੇਸ ਨੂੰ ਅਸੀਂ ਇਸ ਮੁਕਾਮ ਤੱਕ ਪਹੁੰਚਾਇਆ ਇੱਕ ਮਿਸਾਲ ਬਣ ਗਿਆ ਪੂਰੀ ਦੁਨੀਆ ਵਾਸਤੇ ਇੱਕ ਮਿਸਾਲ ਬਣ ਗਿਆ ਕੇਸ ਕਾਈ ਕੋਈ ਬੰਦਾ ਕੋਈ ਲੇਡੀ ਕੋਈ ਬੱਚਾ ਕੋਈ ਅਦਾਜ਼ ਜ਼ੋਰ ਨਾ ਕਰਦਾ ਮੈਂ ਥੋੜੀ ਬੰਦ ਕਰਦਾ ਬਾਪਿਆਰੋਂ ਯਾਰ ਉਹ ਉੱਪਰ ਕਰਕੇ ਰੱਖਦਾ ਸਾਰਿਆਂ ਨੂੰ ਬੇਨਤੀ ਕਰਦਾ ਅਰਦਾਸ ਕਰਦੇ ਆ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਮੀਡੀਆ ਦਾ ਸਪੈਸ਼ਲੀ ਮੈਂ ਬਹੁਤ ਥੈਂਕਸ ਕਰਦਾ ਇੱਕ ਪਾਸੇ ਰਹਿ ਗਿਆ ਸੀ ਸੌਰੀ ਮੈਂ ਉਹਦੀ ਗਲਤੀ ਮੰਨਦਾ ਮਾਨ ਕਰਨਾ ਜੇ ਪਹਿਲੇ ਤੋਂ ਪਾਪਾਇਰ ਪਹਿਲੇ ਪਾਸੇ ਸਰ ਕੀ ਕਰ ਜਾਏਗਾ ਮੈਂ ਹੀ ਸੋਨਿਹਾਲ Ben atak adamı.